ਮਿੱਤਰੋ, ਕਿਸੇ ਨੇ ਸੱਚ ਹੀ ਕਿਹਾ ਵੀ ਉਮਰ ਦਾ ਤੇ ਦਿਮਾਗ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਹੁੰਦਾ। ਕਹਿ ਤਾਂ ਦਿੰਦੇ ਆ ਵੀ ਉਮਰ ਦੇ ਨਾਲ ਤਜਰਬਾ ਵੱਧਦਾ, ਪਰ ਆਹ ਦੇਖੋ ਵੀ ਜਿਹੜਾ ਦਿਮਾਗ ਤਾਂ ਦਿਮਾਗ ਹੀ ਹੁੰਦਾ, ਦਿਮਾਗ ਕਿਸੇ ਉਮਰ ਦੇ ਵਿੱਚ ਵੀ ਹੋ ਸਕਦਾ। ਇਹ ਆ 5 ਤੋਂ 6 ਸਾਲ ਦਾ ਬੱਚਾ ਤੇ ਸਾਈਡ 'ਤੇ ਜਿਹੜਾ ਬੈਠਾ ਵੀ 35 ਤੋਂ 40 ਸਾਲ ਦੇ ਬੰਦੇ ਨਾਲ ਖੇਡੀ ਜਾਂਦਾ ਇਹ ਗੇਮ। ਤਾਂ ਇਹਨੂੰ ਬਈ ਸੋਚੀ ਪਾ ਦਿੰਦਾ 35 ਤੋਂ 40 ਸਾਲ ਵਾਲੇ ਵਿੱਚ, ਤੇ ਬੈਠਾ ਵੀ ਐਂ ਆ ਨੌਜਵਾਨ ਬੱਚਾ ਵੀ ਇਹਨੂੰ ਕੋਈ ਸੀਰੀਅਸ ਵੀ ਨਹੀਂ ਲੈਂਦਾ ਗੇਮ ਨੂੰ। ਕਦੇ ਉੱਧਰ ਵੇਖ ਲਿਆ, ਕਦੇ ਇੱਧਰ ਵੇਖ ਲਿਆ, ਨਿਸ਼ਚਿਤ ਹੋ ਕੇ ਸ਼ੌਂਕ ਦੇ ਨਾਲ ਤਾਂ ਬਿਨਾਂ ਧਿਆਨ ਦਿੱਤੇ, ਬਿਨਾਂ ਸੋਚੇ ਬਾਜੀ ਪਲਟੀ ਤੁਰਿਆ ਆਉਂਦਾ। ਤੇ ਇੱਧਰ ਵੀ ਵੇਖੋ ਕਿੰਨਾ ਸੋਚਦਾ। ਤਾਂ ਹੁਣ ਵੇਖੋ ਇਹ ਬੱਚਾ ਤੁਹਾਡੇ ਸਾਹਮਣੇ ਬਈ ਗੇਮ ਦੇ ਵਿੱਚ ਇਹ ਲਓ ਬਈ ਕਰਤਾ ਕੰਮ, ਕਹਿੰਦਾ ਚੱਕ ਬਈ ਆ ਗਈ ਤੇਰੀ ਵਾਰੀ। ਤਾਂ ਹੁਣ ਇਹ ਵੇਖੋ ਫੇਰ ਸੋਚੀ ਦਾ ਵਿੱਚ ਪੈ ਗਿਆ। ਤਾਂ ਮਿੱਤਰੋ, ਆਪ ਹੀ ਅੰਦਾਜ਼ਾ ਲਾ ਲਓ ਵੀ ਉਮਰਾਂ ਦਾ ਤੇ ਜਿਹੜਾ ਦਿਮਾਗ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਹੁੰਦਾ। ਕਈ ਵਾਰੀ ਛੋਟਾ ਬੱਚਾ ਵੀ ਕਿੱਡਾ ਵੱਡਾ ਕਰਤੱਬ ਕਰੀ ਜਾਂਦਾ। ਤਾਂ ਦੇਖੋ ਬਈ, ਲਓ ਜੀ, ਚੱਕ ਦਾ ਤੇਰੀ ਵਾਰੀ। ਨਾਲੇ ਇੱਕ ਮਿੰਟ ਸੋਚਿਆ ਨਹੀਂ, ਇੱਕ ਮਿੰਟ ਵੇਖਿਆ ਨਹੀਂ। ਤਾਂ ਕਮਾਲ ਦੀ ਗੱਲ ਹੈ ਮਿੱਤਰੋ, ਆਪਾਂ ਤਾਂ ਦੇਖ ਕੇ ਹੈਰਾਨ ਹੋ ਗਏ। ਤੇ ਗੇਮ ਸਹੀ ਖੇਡਦਾ, ਇੱਕ ਨੰਬਰ ਹੈ, ਕੋਈ ਇਹ ਫੇਕ ਵੀਡੀਓ ਨਹੀਂ। ਤਾਂ ਕਿਉਂਕਿ ਗੇਮ ਜਿੱਥੇ ਖੇਡੀ ਜਾਂਦੀ ਹੈ ਉੱਥੋਂ ਦੇ ਇਹ ਵੀਡੀਓ ਹੈ ਸਪੈਸ਼ਲ। ਤਾਂ ਵੀਡੀਓ ਨੂੰ ਵੇਖੀ ਚੱਲੋ ਮਿੱਤਰੋ। ਤਾਂ ਵੀਡੀਓ ਚੰਗੀ ਲੱਗੀ ਦਿਮਾਗ ਦੇ ਤਾਲਮੇਲ ਨਾਲ ਤੇ ਉਮਰ ਦੇ ਤਾਲਮੇਲ ਨਾਲ, ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।